ਜਿਹੜਾ ਸਮਾਜ ਦੇ ਨਾਲ ਤੁਸੀਂ ਰਿਸ਼ਤਾ ਜੋੜਨ ਦੇ ਲਈ ਨਿਕਲੇ ਸੀ, ਜਿਹੜਾ ਤੁਸੀਂ ਏਜੰਡਾ ਲੈ ਕੇ ਗਏ ਸੀ, ਲੋਕਾਂ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਿਆ?
ਜਿਹੜਾ ਏਜੰਡਾ ਸੀਗਾ ਕਿ ਲੋਕਾਂ ਨਾਲ ਵਿਚਾਰ ਵਿਮਰਸ਼ ਕਰਨਾ, ਲੋਕਾਂ ਵੱਲੋਂ ਹੁੰਗਾਰਾ ਮੈਂ ਇਹ ਕਹਿ ਸਕਦਾ ਵੀ ਕੋਈ ਬਹੁਤ ਘੱਟ ਮਿਲਿਆ। ਉਹਦੇ ਕਈ ਕਾਰਨ ਆ ਕਿ ਆਮ ਤੌਰ ਤੇ ਜਿੰਨੀ ਦੇਰ ਲੋਕ ਜਾਣਦੇ ਨਹੀਂ, ਵਿਚਾਰਾਂ ਦਾ ਉਹਨਾਂ ਨੂੰ ਪਤਾ ਨਹੀਂ, ਲੋਕ ਕਦੀ ਬਾਹਰ ਨਹੀਂ ਨਿਕਲਦੇ। ਸੋ ਇਹ ਇੱਕ ਫਸਟ ਚਾਂਸ ਸੀ, ਅਸੀਂ ਅਵੇਲ ਕੀਤਾ। ਲੋਕਾਂ ਦੇ ਵਿੱਚ ਜਿੰਨੇ ਕੁ ਮਿਲੇ ਲੋਕ, ਉਹਨਾਂ ਨੂੰ ਡਿਲੀਵਰ ਕੀਤਾ।
ਜੀ।
ਹੁਣ ਵੀ ਲਗਾਤਾਰ ਕੋਸ਼ਿਸ਼ ਹੈ ਮੇਰੀ ਮੀਟਿੰਗਾਂ ਦੇ ਵਿੱਚ, ਬੜੇ ਬੜੇ ਅਹੁਦਿਆਂ ਤੋਂ ਜਿਹੜੇ ਅਫਸਰ ਰਿਟਾਇਰ ਹੋਏ ਉਹਨਾਂ ਦੇ ਵਿੱਚ ਵੀ, ਜਿਹੜੇ ਹੇਠਲੇ ਪਾਇਦਾਨ ਤੇ ਸਾਡੇ ਲੋਕ ਆ, ਉਹਨਾਂ ਦੇ ਵਿੱਚ ਵੀ, ਕਿ ਅਸੀਂ ਹੇਠਲੇ ਤੋਂ ਲੈ ਕੇ ਟੌਪ ਤੱਕ ਇੱਕ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੀਏ, ਤਾਂ ਕਿ ਅਸੀਂ ਇੱਕ ਇਹੋ ਜਿਹੀ ਰਣਨੀਤੀ ਬਣਾ ਸਕੀਏ। ਸੋ ਜਿਹੜਾ ਹੁੰਗਾਰਾ ਮਿਲਿਆ, ਉਹ ਕਈ ਕਿਸਮਾਂ ਉਹਦੇ ਵਿੱਚ ਹੈਗੀਆਂ, ਜਿਹੜੀਆਂ ਕਿ ਅਸੀਂ ਵੱਖਰੇ ਵੱਖਰੇ ਸਟੇਜ ਦੇ ਉੱਤੇ ਅਸੀਂ ਫੀਲ ਕੀਤੀਆਂ। ਸੋ ਇਸ ਕਰਕੇ ਹੁੰਗਾਰਾ, ਜੇਕਰ ਅਸੀਂ ਕਹੀਏ ਜਿੰਨਾ ਮਿਲਣਾ ਚਾਹੀਦਾ ਸੀ, ਓਨਾ ਮਿਲਿਆ ਨਹੀਂ।
ਜੀ।
ਸੋ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਨਿਰਦੋਸ਼ ਲੋਕਾਂ ਦੇ ਉੱਤੇ ਗੋਲੀ ਚੱਲੀ, ਤਾਂ ਉਸ ਵੇਲੇ 20 ਸਾਲ ਤੋਂ ਵੀ ਘੱਟ ਉਮਰ ਦੇ ਬੱਚੇ ਨੇ ਪ੍ਰਣ ਕਰ ਲਿਆ ਕਿ ਅਸੀਂ ਗੁਲਾਮ ਹਾਂ, ਸਾਡੇ ਤੇ ਬਿਨਾਂ ਵਜ੍ਹਾ ਤੋਂ ਗੋਲੀ ਚੱਲੀ ਹੈ, ਜਿੰਨੀ ਦੇਰ ਤੱਕ ਮੈਂ ਇਹਦਾ ਬਦਲਾ ਨਹੀਂ ਲੈਂਦਾ, ਮੈਂ ਸ਼ਾਂਤੀ ਦੇ ਨਾਲ ਨਹੀਂ ਬੈਠਾਂਗਾ। ਅਣਖ ਜਾਗ ਪਈ ਬੰਦੇ। ਔਰ ਇਹ ਯਾਤਰਾ ਵੀ 30 ਅਪ੍ਰੈਲ 2023 ਨੂੰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਵਿਖੇ ਖਤਮ ਹੋਣੀ। ਸੋ ਦੋਨੇ ਦਿਨ ਜਿਹੜੇ ਆ, ਇਹ ਸਾਨੂੰ ਦੱਸਦੇ ਆ ਕਿ ਜਿਨ੍ਹਾਂ ਦੀ ਅਣਖ ਜਾਗਦੀ ਆ, ਉਹਨਾਂ ਨੂੰ ਕੋਈ ਗੁਲਾਮ ਕਰਨ ਵਾਲਾ ਨਹੀਂ ਜੰਮਿਆ। ਉਹ ਆਪਣਾ ਆਪ ਤਾਂ ਨਿਛਾਵਰ ਕਰ ਜਾਂਦੇ ਆ, ਪਰ ਕਦੇ ਵੀ ਕਿਸੇ ਲਾਲਚ ਕਾਰਨ ਵਿਕਦੇ ਨਹੀਂ।
ਜੇਕਰ ਅੱਜ ਵੀ 75 ਸਾਲਾਂ ਬਾਅਦ ਸਾਨੂੰ ਮੁਸ਼ਕਲ ਆਈ ਹੈ, ਇਹ ਆਉਣੀ ਨਹੀਂ ਸੀ ਚਾਹੀਦੀ। ਕਿਉਂ ਆਈ ਆ? ਕਿਉਂਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਬਣੇ ਹੋਏ ਹੁਕਮਰਾਨ ਜਿਹੜੇ ਚੱਲੇ ਨੇ, ਹੁਕਮਰਾਨਾਂ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਕਿਉਂ? ਕਿਉਂਕਿ ਅਸੀਂ ਵੀ ਕਲਮ ਦੇ ਨਾਲ ਕੁਰਸੀ ਤੇ ਬੈਠ ਕੇ ਗੱਲ ਕਰਦੇ ਹਾਂ, ਕੰਮ ਕਰਦੇ ਹਾਂ। ਹੁਕਮਰਾਨ ਕੱਲਾ ਮੁੱਖ ਮੰਤਰੀ ਨਹੀਂ ਹੁੰਦਾ, ਹੁਕਮਰਾਨ ਕੱਲਾ ਮਿਨਿਸਟਰ ਨਹੀਂ ਹੁੰਦਾ, ਹੁਕਮਰਾਨ ਕੱਲਾ ਪ੍ਰਾਈਮ ਮਿਨਿਸਟਰ ਨਹੀਂ ਹੁੰਦਾ। ਜਿੰਨੇ ਵੀ ਕੁਰਸੀਆਂ ਤੇ ਬੈਠ ਕੇ ਬਾਬਾ ਸਾਹਿਬ ਦੇ ਕਹੇ ਹੋਏ ਪ੍ਰੋਮਿਸ ਦੇ ਮੁਤਾਬਕ, ਜਦੋਂ ਉਹਨਾਂ ਨੇ ਕਿਹਾ ਸੀ ਕਿ ਕੁੱਲੀਆਂ ਝੁੱਗੀਆਂ ਵਾਲਿਓ ਜਾ ਕੇ ਲਿਖ ਲਓ ਆਪਣੀਆਂ ਦੀਵਾਰਾਂ ਤੇ ਕਿ ਤੁਸੀਂ ਦੇਸ਼ ਦੇ ਹੁਕਮਰਾਨ ਬਣਨਾ, ਹੁਕਮਰਾਨ ਬਣਾਉਣ ਲਈ ਸਾਨੂੰ ਉਹਨਾਂ ਨੇ ਇਹੋ ਜਿਹਾ ਪ੍ਰਣ ਲੈ ਲਿਆ ਕਿ ਜੇਕਰ ਮੈਂ ਗੁਲਾਮੀ ਦੀਆਂ ਜੰਜੀਰਾਂ ਤੋੜ ਨਾ ਸਕਿਆ ਤਾਂ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂ। ਸਾਨੂੰ ਹੁਕਮਰਾਨ ਬਣਾ ਕੇ ਗਏ, ਪਰ ਅਸੀਂ ਹੁਕਮਰਾਨ ਬਣ ਕੇ ਵੀ ਅੱਜ ਗੁਲਾਮ ਹੋ ਗਏ। ਇਹ ਵਿਸ਼ਾ ਸੋਚਣ ਦਾ ਸਾਡੇ ਲਈ। ਬਾਬਾ ਸਾਹਿਬ ਦੇ ਵਿੱਚ ਇੰਨੀ ਤਕੜੀ ਵਿਚਾਰਧਾਰਾ, ਉਹਨਾਂ ਦੇ ਕੌਨਫੀਡੈਂਸ ਹੋਵੇ, ਵਿਸ਼ਵਾਸ ਹੋਵੇ, ਜਿਹੜੇ ਆਜ਼ਾਦੀ ਤੋਂ ਪਹਿਲਾਂ ਗਾਂਧੀ ਨੂੰ ਕਹਿੰਦੇ ਸੀ ਕਿ ਮੈਨੂੰ ਅਛੂਤ ਸਥਾਨ ਦੇ ਦੇ, ਤੇ ਗਾਂਧੀ ਨੇ ਇਹ ਗੱਲ ਕਹੀ ਸੀ ਕਿ ਡਾਕਟਰ ਅੰਬੇਡਕਰ, ਤੁਸੀਂ ਭੁੱਖੇ ਮਰ ਜਾਵੋਗੇ, ਤੁਹਾਡੇ ਕੋਲ ਕੁਝ ਨਹੀਂ ਹੋਵੇਗਾ, ਤੁਸੀਂ ਕਰੋਗੇ ਕੀ? ਤਾਂ ਸਾਡੇ ਉਸ ਰਹਿਬਰ ਦੇ ਜਵਾਬ ਜੋ ਸੁਣ ਕੇ ਗਾਂਧੀ ਦੰਗ ਰਹਿ ਗਿਆ ਕਿ ਤੁਸੀਂ ਮੈਨੂੰ ਮੇਰਾ ਬਣਦਾ ਹਿੱਸਾ ਤਾਂ ਦੇਸ਼ ਦਾ ਦੇਵੋ, ਬਾਕੀ ਦਾ 75% ਗਾਂਧੀ 10 ਸਾਲਾਂ ਦੇ ਵਿੱਚ ਵਿੱਚ ਖਰੀਦ ਲਵਾਂ। ਇੰਨਾ ਸਾਡੇ ਬਾਬਾ ਸਾਹਿਬ ਦੇ ਵਿੱਚ ਕੌਨਫੀਡੈਂਸ ਹੋਵੇ ਔਰ ਅਸੀਂ ਉਹਨਾਂ ਦੇ ਵਾਰਸ ਕਹਾਈਏ, ਤਾਂ ਫਿਰ ਅੱਜ ਬੱਚਿਆਂ ਦੇ ਗਲਾਂ ਦੇ ਵਿੱਚ ਗੁਲਾਮੀ ਦੀ ਜੰਜੀਰ ਪੈ ਜਾਵੇ, ਤਾਂ ਅੱਜ ਹੁਕਮਰਾਨਾਂ ਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਹੁਕਮਰਾਨ ਕਾਹਦੇ ਬਣੇ ਸੀ। ਕਦੀ ਵੀ ਦੁਨੀਆ ਦੇ ਉੱਤੇ ਜਿਹੜੇ ਬੰਦੇ ਆਉਂਦੇ ਆ, ਉਹ ਘੱਟ ਹੁੰਦੇ ਆ। ਮਤ ਸੋਚੋ ਕਿ ਮਨੁੱਖਤਾ ਲਈ ਕੰਮ ਕਰਨ ਵਾਲਿਆਂ ਦੀ ਕਦੇ ਭੀੜ ਲੱਗੀ ਹੈ, ਕਦੇ ਵੀ ਨਹੀਂ ਲੱਗੀ। ਤੇ ਮਾੜਿਆਂ ਦੀ ਭੀੜ ਅੱਜ ਤੱਕ ਘਟੀ ਨਹੀਂ, ਚਾਹੇ ਜਿਹੜਾ ਮਰਜ਼ੀ ਸਮਾਂ ਆ ਜਾਵੇ। ਕਿਉਂ ਕਿ ਬਾਣੀ ਕਹਿ ਰਹੀ ਆ, ਕੋਟ ਮਧੇ ਬਿਰਲਾ ਕੋ ਸੇਵਕ, ਬਾਕੀ ਸਭ ਬਿਹਾਰੀ। ਕਰੋੜਾਂ ਚ ਕਹਿੰਦੇ ਕੋਈ ਇੱਕ ਅੱਧਾ ਉੱਠਦਾ, ਬਾਕੀ ਤਾਂ ਆਪਣੇ ਆਪਣਾ ਵਿਹਾਰ ਕਰਕੇ ਚਲੇ ਜਾਂਦੇ।
ਬਾਬਾ ਸਾਹਿਬ ਦੀਆਂ ਡਿਗਰੀਆਂ ਦੇਖੀਏ, ਬਾਬਾ ਸਾਹਿਬ ਦਾ ਤਿਆਗ ਤੇ ਵਿਰਾਗ ਦੇਖੀਏ, ਬਾਬਾ ਸਾਹਿਬ ਦੀ ਕੁਰਬਾਨੀ ਦੇਖੀਏ ਕਿ ਕੋਈ ਵੀ ਕੁਰਸੀ ਉਹਨਾਂ ਨੂੰ ਰੋਕ ਨਹੀਂ ਸਕੀ ਜਿੱਥੇ ਉਹ ਸਮਾਜ ਨੂੰ ਕਿਤੇ ਦੂਰ ਕੀਤਾ ਹੋਵੇ ਦਿਲ ਚੋਂ। ਹਰ ਕੁਰਸੀ ਨੂੰ ਲੱਤ ਮਾਰ ਦਿੱਤੀ ਜਿੱਥੇ ਦੇਖਿਆ ਮੇਰਾ ਸਮਾਜ ਦਾ ਨੁਕਸਾਨ ਹੋ ਸਕਦਾ। ਅਸੀਂ ਫਿਰ ਕਾਹਦੇ ਹੁਕਮਰਾਨ ਬਣੇ, ਕਾਹਦੇ ਅਸੀਂ ਐਮਐਲਏ ਬਣੇ, ਕਾਹਦੇ ਮਿਨਿਸਟਰ ਬਣੇ, ਜੇਕਰ ਛੋਟੇ ਛੋਟੇ ਸਵਾਰਥਾਂ ਦੀ ਖਾਤਰ ਅੱਜ ਬੱਚਿਆਂ ਦੇ ਗਲਾਂ ਦੇ ਵਿੱਚ ਉਹਨਾਂ ਦਾ ਭਵਿੱਖ ਰੋਲ ਕੇ ਗੁਲਾਮੀ ਪਾ ਦਿੱਤੀ। ਦੁੱਖ ਲੱਗਾ ਇਹੋ ਕਿ ਬਾਬਾ ਸਾਹਿਬ ਦੇ ਜੀਵਨ ਤੋਂ ਅਸੀਂ ਸਿੱਖਿਆ ਕੁਛ। ਅਸੀਂ ਅਫਸਰ ਬਣੇ, ਕਰਮਚਾਰੀ ਅਧਿਕਾਰੀ ਬਣੇ, ਪਰ ਬਾਬਾ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਉਹ ਮਨਾਂ ਦੇ ਵਿੱਚ ਬਸੀ ਨਹੀਂ। ਜੇਕਰ ਬਸੀ ਹੁੰਦੀ ਤਾਂ 292 ਦੇ ਵਿੱਚ ਇਕੱਲੇ ਸ਼ੇਰ ਵਾਂਗੂ ਦਹਾੜ ਕੇ ਸਾਨੂੰ ਹੱਕ ਲੈ ਕੇ ਦੇ ਗਏ। ਕੱਲੇ ਗੋਲ ਮੇਜ਼ ਕਾਨਫਰੰਸ ਦੇ ਵਿੱਚ ਦਹਾੜ ਕੇ ਗਾਂਧੀ ਨੂੰ ਹਰਾ ਕੇ ਡਬਲ ਵੋਟ ਦਾ ਅਧਿਕਾਰ ਲੈ ਕੇ ਦੇ ਗਏ। ਪਰ ਅੱਜ 542 ਚ 84 ਬੈਠੇ, 84 ਐਮਪੀ ਬੈਠੇ ਤੇ 1200 ਤੋਂ ਵੱਧ ਐਸਸੀ ਐਸਟੀ ਦੇ ਐਮਐਲਏ ਬੈਠੇ ਭਾਰਤ ਦੇ ਵਿੱਚ ਫੌਜ। ਤਾਂ ਫਿਰ ਅਸੀਂ ਕਹੀਏ ਸੰਵਿਧਾਨ ਬਚਾਓ ਤੇ ਮਨੂ ਸਿਮਰਤੀ ਕਿਤੇ ਲਾਗੂ ਨਾ ਹੋ ਜਾਵੇ। ਫਿਰ ਸਾਨੂੰ ਹਰ ਇੱਕ ਨੂੰ ਆਪਣੇ ਅੰਦਰ ਝਾਕਣ ਦੀ ਲੋੜ ਪੈ ਗਈ ਅੱਜ ਕਿ ਬਾਬਾ ਸਾਹਿਬ ਦਾ ਖਾ ਕੇ ਅਸੀਂ ਕੀਤਾ ਕੀ ਹੈ, ਕਿਉਂ ਸਾਡੇ ਜ਼ਬਾਨ ਤੇ ਗੱਲ ਆਈ। ਜਦੋਂ ਬਾਬਾ ਸਾਹਿਬ 25 ਦਸੰਬਰ 1927 ਨੂੰ ਉਸ ਕਲੰਕਿਤ ਬੁੱਕ ਨੂੰ ਮਨੂ ਸਿਮਰਤੀ ਜਿਹਨੂੰ ਕਹਿੰਦੇ ਅੱਗ ਲਾ ਕੇ ਚਲੇ ਗਏ ਤੇ ਸਾਨੂੰ ਸੰਵਿਧਾਨ ਦੇ ਕੇ ਚਲੇ ਗਏ, ਤਾਂ ਫਿਰ ਅੱਜ ਸਾਡੀ ਜ਼ਬਾਨ ਤੇ ਕਿਉਂ ਗੱਲਾਂ ਆਈਆਂ ਕਿ ਸੰਵਿਧਾਨ ਬਚਾਓ? ਸੰਵਿਧਾਨ ਤਾਂ ਤਾਂ ਬਚਾਉਣ ਦੀ ਲੋੜ ਪੈਣੀ ਚਾਹੀਦੀ ਸੀ ਜੇਕਰ ਅਸੀਂ ਰਾਜਨੀਤੀ ਦੇ ਵਿੱਚ ਬਰਾਬਰ ਨਾ ਬੈਠੇ ਹੁੰਦੇ। 117 ਦੇ ਵਿੱਚ ਅੱਜ 36 ਬੈਠੇ ਆ, ਪਹਿਲਾਂ 34 ਬੈਠੇ ਸੀ, ਉਸ ਤੋਂ ਪਹਿਲਾਂ ਵੀ 34 ਸੀ, ਉਸ ਤੋਂ ਪਹਿਲਾਂ ਵੀ 34 ਤਾਂ ਪੱਕੇ ਹੀ ਰਹਿੰਦੇ ਆ। ਇਸ ਵਾਰੀ ਦੋ ਜਿਹੜੇ ਜਨਰਲ ਤੋਂ ਜਿੱਤ ਗਏ। 34 ਦੇ ਵਿੱਚ ਅਕਾਲੀ ਬੀਜੇਪੀ ਸਰਕਾਰ ਦੇ ਵਿੱਚ 23 ਐਮਐਲਏ ਬੈਠੇ ਸੀ ਔਰ ਉਹਨਾਂ ਦੀ ਜਿਹੜੀ ਸਟਰੈਂਥ ਸੀ ਸਿਰਫ 75 ਸੀ। 75 ਚੋਂ 23 ਕੱਢ ਦਿਓ, ਸਰਕਾਰ ਖਤਮ, 59 ਬਣਦੇ ਨਹੀਂ। ਅਮਰਿੰਦਰ ਸਿੰਘ ਦੀ ਵਜ਼ਾਰਤ ਦੇ ਵਿੱਚ ਜਿਹੜਾ 78 ਦੇ ਵਿੱਚ ਉੱਥੇ ਵੀ 23 ਬੈਠੇ ਸੀ, 23 ਕੱਢ ਦਈਏ ਸਰਕਾਰ ਖਤਮ।
ਅੱਜ 29 ਬੈਠੇ ਆ, ਤੇ ਜਿਹੜੇ ਗੱਲਾਂ ਮਾਰਦੇ ਸੀ ਜਦੋਂ ਆਪੋਜੀਸ਼ਨ ਦੇ ਵਿੱਚ ਤੁਰੇ ਫਿਰਦੇ ਸੀ, ਅੱਜ ਆ ਜ਼ੁਬਾਨ ਜਿਹੜੀ ਆ ਉਹਨੂੰ ਲਗਾਮ ਲਾਈ ਹੋਈ। ਕਿੱਥੇ ਗਈਆਂ ਉਹ ਗੱਲਾਂ? ਹੁਣ ਸਾਡਾ ਸਮਾਜ ਜਿਹੜਾ ਖਤਰੇ 'ਚ ਨਹੀਂ? ਉਦੋਂ ਸਾਡੇ ਮਿਨਿਸਟਰਾਂ ਨੂੰ, ਜਿਹੜੇ ਬਣੇ ਆ ਹੁਣ ਮਿਨਿਸਟਰ, ਉਹਨਾਂ ਨੂੰ ਖਤਰੇ 'ਚ ਲੱਗਦਾ ਸੀ ਜਦੋਂ ਆਪੋਜੀਸ਼ਨ ਦੇ ਵਿੱਚ ਸੀ, ਤੇ ਜਦੋਂ ਸਰਕਾਰ 'ਚ ਹੁੰਦੇ ਆ ਉਦੋਂ ਸਾਡਾ ਸਮਾਜ ਭੁੱਲ ਜਾਂਦਾ, ਉਦੋਂ ਕੁਰਸੀ ਪਿਆਰੀ ਲੱਗਦੀ।